ਸੀਤੋ ਤਾਈ ਮੇਰੇ ਲਈ ਰਿਸ਼ਤਾ ਲੈ ਕੇ ਆਈ ਤੇ ਤਾਈ ਨੇ ਦੱਸਿਆ ਕਿ ਮੁੰਡਾ ਬੜਾ ਵਧੀਆ ਆ, ਖੇਤੀ ਪੱਤੀ ਕਰਦਾ ਆ ਤੇ ਜ਼ਮੀਨ ਜਾਇਦਾਦ ਵੀ ਕਾਫੀ ਆ। ਮੈਂ ਵੀ ਪਿੰਡ 'ਚ ਕੱਪੜੇ ਸਿਲਾਈ ਕਰਨ ਦਾ ਕੰਮ ਕਰਦੀ ਸੀ। ਮੇਰੇ ਘਰ ਦੇ ਮੇਰਾ ਵਿਆਹ ਕਰਨਾ ਚਾਹੁੰਦੇ ਸੀ ਕਿਉਂਕਿ ਮੇਰੀ ਉਮਰ ਕਾਫੀ ਹੋ ਗਈ ਸੀ। ਮੇਰਾ ਡੈਡੀ ਜਾ ਕੇ ਮੁੰਡੇ ਨੂੰ ਵੇਖ ਆਇਆ ਸੀ। ਮੁੰਡਾ ਡੈਡੀ ਨੂੰ ਬੜਾ ਪਸੰਦ ਆਇਆ ਤੇ ਡੈਡੀ ਨੇ ਆ ਕੇ ਦੱਸਿਆ ਕਿ ਮੁੰਡੇ ਦਾ ਰੰਗ ਤਾਂ ਠੀਕ ਠਾਕ ਹੀ ਆ, ਪਰ ਕੰਮ ਬਹੁਤ ਜ਼ਿਆਦਾ ਕਰਦਾ ਆ। ਸੀਤੋ ਤਾਈ ਦੇ ਘਰ ਸਾਡੀ ਦੇਖ ਦਿਖਾਈ ਸੀ। ਜਦੋਂ ਮੁੰਡੇ ਵਾਲੇ ਮੈਨੂੰ ਵੇਖਣ ਆਏ ਤਾਂ ਮੈਂ ਤਾਂ ਵੇਖ ਕੇ ਹੈਰਾਨ ਰਹਿ ਗਈ ਕਿਉਂਕਿ ਮੁੰਡਾ ਕੁਝ ਜ਼ਿਆਦਾ ਹੀ ਕਾਲੇ ਰੰਗ ਦਾ ਸੀ। ਮੈਂ ਤਾਂ ਆਪਣੇ ਡੈਡੀ ਤੇ ਹੈਰਾਨ ਰਹਿ ਗਈ ਕਿ ਉਹਨੇ ਕਿੱਦਾਂ ਦਾ ਮੁੰਡਾ ਮੇਰੇ ਲਈ ਪਸੰਦ ਕੀਤਾ ਆ। ਮੈਂ ਤਾਂ ਸੋਹਣੀ ਸੁਨੱਖੀ ਸੀ, ਪਰ ਮੁੰਡਾ ਜਮਾਂ ਹੀ ਕਾਲਾ ਸੀ। ਮੈਂ ਤਾਂ ਉੱਥੇ ਮੰਮੀ ਨੂੰ ਨਾ ਨੁੱਕਰ ਕਰ ਰਹੀ ਸੀ ਕਿ ਮੈਂ ਮੁੰਡੇ ਨਾਲ ਵਿਆਹ ਨਹੀਂ ਕਰਵਾਉਣਾ, ਪਰ ਘਰਦਿਆਂ ਨੇ ਮੇਰਾ ਧੱਕੇ ਨਾਲ ਉਹਦੇ ਨਾਲ ਰਿਸ਼ਤਾ ਪੱਕਾ ਕਰ ਦਿੱਤਾ ਤੇ ਮੈਂ ਤਾਂ 2 ਦਿਨ ਆਪਣੇ ਮੰਮੀ ਡੈਡੀ ਨੂੰ ਬੁਲਾਇਆ ਵੀ ਨਹੀਂ ਸੀ। ਫਿਰ ਮੰਮੀ ਮੈਨੂੰ ਸਮਝਾਉਣ ਲੱਗੀ ਕਿ ਪੁੱਤ ਵੇਖ, ਜ਼ਮੀਨ ਜਾਇਦਾਦ ਤਾਂ ਕਿੰਨੀ ਆ, ਸਿਰਫ ਸ਼ਕਲਾਂ ਨਾਲ ਹੀ ਰਿਸ਼ਤੇ ਨਹੀਂ ਹੁੰਦੇ, ਸਾਰਾ ਕੁਝ ਹੀ ਵੇਖਣਾ ਪੈਂਦਾ ਆ। ਮੈਂ ਵੀ ਘਰਦਿਆਂ ਦੀ ਮਜਬੂਰੀ ਸਮਝ ਕੇ ਸਬਰ ਕਰ ਲਿਆ ਤੇ ਉਸ ਰਿਸ਼ਤੇ ਨੂੰ ਐਕਸੈਪਟ ਕਰ ਲਿਆ। ਸਾਡਾ ਰਿਸ਼ਤਾ ਪੱਕਾ ਹੋਣ ਤੋਂ ਬਾਅਦ ਥੋੜ੍ਹੇ ਦਿਨਾਂ ਦੇ ਵਿੱਚ ਹੀ ਸਾਡਾ ਵਿਆਹ ਰੱਖ ਦਿੱਤਾ ਸੀ। ਮੇਰੇ ਘਰ ਵਾਲੇ ਨੇ ਮੇਰੇ ਨਾਲ ਕਦੇ ਵੀ ਫੋਨ 'ਤੇ ਗੱਲ ਨਹੀਂ ਕੀਤੀ ਸੀ। ਉਹ ਇੰਨਾ ਮਾਡਰਨ ਨਹੀਂ ਸੀ। ਮੇਰੇ ਸਿਰਫ ਸਹੁਰਾ ਹੀ ਸੀ, ਸੱਸ ਮੇਰੀ ਪਹਿਲਾਂ ਹੀ ਮਰੀ ਹੋਈ ਸੀ। ਮੈਂ ਆਪਣੇ ਘਰ ਵਾਲੇ ਨਾਲ ਫੋਨ 'ਤੇ ਗੱਲ ਕਰਨਾ ਚਾਹੁੰਦੀ ਸੀ, ਪਰ ਉਹ ਫੋਨ ਹੀ ਨਹੀਂ ਕਰਦਾ ਸੀ। ਇਸ ਕਰਕੇ ਮੈਨੂੰ ਉਹਦੇ 'ਤੇ ਬੜਾ ਗੁੱਸਾ ਆਉਂਦਾ ਸੀ। ਮੰਮੀ ਕਹਿੰਦੀ ਸੀ ਕਿ ਫੋਨ 'ਤੇ ਗੱਲਾਂ ਕਰਨ ਨਾਲ ਐਵੇਂ ਰਿਸ਼ਤਿਆਂ 'ਚ ਦਰਾੜਾਂ ਪੈ ਜਾਂਦੀਆਂ। ਮੇਰੇ ਘਰ ਦੇ ਵੀ ਇਸ ਗੱਲ ਦੇ ਖਿਲਾਫ ਹੀ ਸੀ। ਮੇਰੇ ਘਰ ਵਾਲੇ ਦਾ ਨਾਮ ਕਾਲਾ ਆ ਤੇ ਮੇਰਾ ਨਾਮ ਸੰਦੀਪ ਆ। ਹੁਣ ਸਾਡਾ ਵਿਆਹ ਹੋ ਗਿਆ ਸੀ। ਵਿਆਹ ਤੋਂ ਬਾਅਦ ਸਾਰਾ ਕੰਮ ਤੇ ਸਾਰੇ ਘਰ ਦੀ ਜ਼ਿੰਮੇਵਾਰੀ ਮੇਰੀ ਹੀ ਸੀ, ਕਿਉਂਕਿ ਘਰ 'ਚ ਮੇਰੇ ਤੋਂ ਇਲਾਵਾ ਕੋਈ ਔਰਤ ਨਹੀਂ ਸੀ। ਮੇਰਾ ਘਰ ਵਾਲਾ ਖੇਤੀ ਕਰਦਾ ਸੀ ਤੇ ਮੇਰਾ ਸਹੁਰਾ ਵੀ ਉਹਦੇ ਨਾਲ ਮਦਦ ਕਰਾਉਂਦਾ ਸੀ। ਉਹ ਦੋਵੇਂ ਸਵੇਰੇ ਖੇਤ ਨੂੰ ਚੱਲ ਜਾਂਦੇ ਸੀ ਤੇ ਸ਼ਾਮ ਨੂੰ ਵਾਪਸ ਆਉਂਦੇ ਸੀ। ਮੈਂ ਸਾਰਾ ਦਿਨ ਘਰ 'ਚ ਇਕੱਲੀ ਬੋਰ ਹੁੰਦੀ ਰਹਿੰਦੀ ਸੀ। ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਮੈਂ ਪਿੰਡ ਦੇ ਲੋਕਾਂ ਦੇ ਕੱਪੜੇ ਸਿਲਾਈ ਕਰ ਦਿਆ ਕਰੂੰਗੀ, ਤਾਂ ਉਹ ਕਹਿਣ ਲੱਗਾ ਕਿ ਆਪਣੇ ਇੰਨੀ ਜ਼ਮੀਨ ਆ, ਤੈਨੂੰ ਐਵੇਂ ਤਰਲੇ ਮਾਰਨ ਦੀ ਕੀ ਲੋੜ ਆ, ਤੂੰ ਆਪਣਾ ਕੰਮ ਧੰਦਾ ਕਰਕੇ ਆਰਾਮ ਕਰਿਆ ਕਰ। ਪਰ ਮੈਂ ਉਹਨੂੰ ਕਿਹਾ ਕਿ ਮੇਰਾ ਸਾਰਾ ਦਿਨ ਇੱਦਾਂ ਨਹੀਂ ਟਾਈਮ ਪਾਸ ਹੁੰਦਾ, ਪਰ ਉਹ ਮੰਨਦਾ ਹੀ ਨਹੀਂ ਸੀ। ਮੈਂ ਤਾਂ ਵਿਆਹ ਤੋਂ ਪਹਿਲਾਂ ਕਿੰਨਾ ਕੁਝ ਸੋਚਦੀ ਰਹਿੰਦੀ ਸੀ ਕਿ ਵਿਆਹ ਤੋਂ ਬਾਅਦ ਮੈਂ ਆਪਣੇ ਘਰ ਵਾਲੇ ਨਾਲ ਕਿਤੇ ਘੁੰਮਣ ਜਾਇਆ ਕਰੂੰਗੀ, ਪਰ ਮੇਰੇ ਤਾਂ ਸਾਰੇ ਸੁਪਨੇ ਮਰ ਗਏ, ਕਿਉਂਕਿ ਘਰਦਿਆਂ ਨੇ ਮੈਨੂੰ ਖੇਤੀ ਵਾਲੇ ਮੁੰਡੇ ਨਾਲ ਵਿਆਹ ਦਿੱਤਾ ਤੇ ਸਾਰਾ ਦਿਨ ਉਹ ਤਾਂ ਬਸ ਖੇਤਾਂ 'ਚ ਹੀ ਰਹਿੰਦਾ ਸੀ। ਸਵੇਰੇ ਹੀ ਨਿਕਲ ਜਾਂਦਾ ਸੀ ਤੇ ਸ਼ਾਮ ਨੂੰ ਵਾਪਸ ਆਉਂਦਾ ਸੀ ਤੇ ਸ਼ਾਮ ਨੂੰ ਸ਼ਰਾਬ ਪੀ ਕੇ ਸੌਂ ਜਾਂਦਾ ਸੀ। ਮੈਂ ਆਪਣੀ ਵਿਆਹ ਵਾਲੀ ਜ਼ਿੰਦਗੀ ਤੋਂ ਜ਼ਿਆਦਾ ਖੁਸ਼ ਨਹੀਂ ਸੀ। ਮੇਰੇ ਨਾਲੋਂ 2 ਭੈਣਾਂ ਹੋਰ ਛੋਟੀਆਂ ਸੀ, ਇਸ ਕਰਕੇ ਘਰਦਿਆਂ ਨੇ ਮੈਨੂੰ ਜਿੱਦਾਂ ਦਾ ਮਿਲਿਆ ਜਲਦੀ ਜਲਦੀ ਮੇਰਾ ਵਿਆਹ ਕਰ ਦਿੱਤਾ। ਘਰਦਿਆਂ ਨੂੰ ਤਾਂ ਬਸ ਜ਼ਮੀਨ ਦਿਖਦੀ ਸੀ, ਉਹਨਾਂ ਨੇ ਮੇਰੀ ਖੁਸ਼ੀ ਨਹੀਂ ਵੇਖੀ। ਮੈਂ ਮੰਨਦੀ ਹਾਂ ਕਿ ਪੈਸਾ ਜ਼ਰੂਰੀ ਆ, ਪਰ ਮੇਰੀ ਮਰਜ਼ੀ ਨਾਲ ਉਹਨਾਂ ਨੇ ਰਿਸ਼ਤਾ ਨਹੀਂ ਵੇਖਿਆ ਸੀ। ਉਹਨਾਂ ਨੇ ਤਾਂ ਬਸ ਆਪਣੀ ਮਰਜ਼ੀ ਨਾਲ ਹੀ ਮੇਰਾ ਵਿਆਹ ਕਰ ਦਿੱਤਾ ਸੀ।
ਮੈਂ ਕਿਸੇ ਨੌਕਰੀ ਵਾਲੇ ਮੁੰਡੇ ਨਾਲ ਵਿਆਹ ਕਰਾਉਣਾ ਚਾਹੁੰਦੀ ਸੀ, ਪਰ ਉਹਨਾਂ ਨੇ ਮੈਨੂੰ ਖੇਤੀ ਵਾਲੇ ਮੁੰਡੇ ਨਾਲ ਵਿਆਹ ਦਿੱਤਾ। ਸਾਡੇ ਘਰ ਮੱਝਾਂ ਨਹੀਂ ਰੱਖੀਆਂ ਸੀ ਕਿਉਂਕਿ ਘਰ ਇੰਨਾ ਵੱਡਾ ਨਹੀਂ ਸੀ, ਇਸ ਕਰਕੇ ਸਾਡੇ ਘਰ ਦੁੱਧ ਦੋਧੀ ਤੋਂ ਲਵਾਇਆ ਹੋਇਆ ਸੀ। ਦੋਧੀ ਸਾਡੇ ਪਿੰਡ ਦਾ ਹੀ ਮੁੰਡਾ ਸੀ, ਮਤਲਬ ਮੇਰੇ ਸਹੁਰਿਆਂ ਦੇ ਪਿੰਡ ਦਾ ਮੁੰਡਾ ਸੀ। ਉਹ ਜਦੋਂ ਵੀ ਦੁੱਧ ਫੜਾਉਣ ਆਉਂਦਾ ਸੀ ਤਾਂ ਮੇਰੇ ਵੱਲ ਬੜਾ ਵੇਖਦਾ ਸੀ, ਕਿਉਂਕਿ ਜਦੋਂ ਵੀ ਉਹ ਦੁੱਧ ਦੇਣ ਆਉਂਦਾ ਸੀ ਤਾਂ ਮੇਰਾ ਸਹੁਰਾ ਤੇ ਮੇਰਾ ਘਰ ਵਾਲਾ ਖੇਤ ਹੁੰਦੇ ਸੀ। ਮੇਰੇ ਸਹੁਰੇ ਨੇ ਮੈਨੂੰ ਸਮਝਾ ਦਿੱਤਾ ਸੀ ਕਿ ਦੋਧੀ ਇਸ ਟਾਈਮ ਦੁੱਧ ਦੇ ਕੇ ਜਾਂਦਾ, ਤੂੰ ਪਵਾ ਲਿਆ ਕਰੀਂ। ਮੈਂ ਕਿਹਾ ਠੀਕ ਆ। ਉਹ ਮੁੰਡਾ ਮੇਰੇ ਵੱਲ ਬੜਾ ਹੀ ਵੇਖਦਾ ਸੀ, ਪਰ ਕਹਿੰਦਾ ਮੈਨੂੰ ਕੁਝ ਨਹੀਂ ਸੀ। ਮੁੰਡਾ ਵੇਖਣ 'ਚ ਬੜਾ ਸੋਹਣਾ ਸੁਨੱਖਾ ਸੀ ਤੇ ਲੰਬਾ ਲੱਜਾ ਸੀ। ਉਹ ਮੇਰੇ ਵੱਲ ਚੋਰੀ-ਚੋਰੀ ਵੇਖਦਾ ਰਹਿੰਦਾ ਸੀ, ਪਰ ਮੈਨੂੰ ਪਤਾ ਲੱਗ ਜਾਂਦਾ ਸੀ। ਮੈਂ ਜਦੋਂ ਵੀ ਕਿਤੇ ਬਾਹਰ ਤਾਈ ਸੱਸ ਨਾਲ ਜਾਂਦੀ ਸੀ, ਉਦੋਂ ਵੀ ਉਹ ਮੇਰੇ ਵੱਲ ਵੇਖਦਾ ਰਹਿੰਦਾ ਸੀ। ਉਹਦਾ ਨਾਮ ਹੈਪੀ ਸੀ। ਇੱਕ ਦਿਨ ਜਦੋਂ ਮੈਂ ਦੁੱਧ ਲੈਣ ਲੱਗੀ, ਉਹ ਮੇਰੇ ਵੱਲ ਵੇਖ ਕੇ ਮੁਸਕਰਾਉਣ ਲੱਗਾ ਤੇ ਮੈਨੂੰ ਕਹਿਣ ਲੱਗਾ ਕਿ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਸੀ। ਮੈਂ ਕਿਹਾ ਹਾਂਜੀ ਦੱਸੋ। ਤਾਂ ਉਹਨੇ ਮੈਨੂੰ ਸਿੱਧਾ ਹੀ ਕਹਿ ਦਿੱਤਾ ਕਿ ਤੁਸੀਂ ਮੈਨੂੰ ਬੜੇ ਸੋਹਣੇ ਲੱਗਦੇ ਹੋ। ਮੈਂ ਹੈਰਾਨ ਰਹਿ ਗਈ ਕਿ ਉਹ ਮੇਰੇ ਕੋਲੋਂ ਬਿਲਕੁਲ ਵੀ ਨਹੀਂ ਡਰਿਆ ਤੇ ਮੈਂ ਉਹਦੀ ਗੱਲ ਸੁਣ ਕੇ ਮੁਸਕਰਾਉਣ ਲੱਗੀ ਤੇ ਮੈਂ ਕਿਹਾ ਉਹ ਤਾਂ ਮੈਨੂੰ ਪਤਾ ਆ ਕਿ ਮੈਂ ਸੋਹਣੀ ਆ। ਮੈਂ ਉਹਨੂੰ ਕਿਹਾ ਕਿ ਤੁਸੀਂ ਵੀ ਬਹੁਤ ਸੋਹਣੇ ਹੋ। ਮੇਰੀ ਗੱਲ ਸੁਣ ਕੇ ਉੱਚੀ ਉੱਚੀ ਹੱਸਣ ਲੱਗਾ। ਹੁਣ ਸਾਡੇ ਦੋਵਾਂ 'ਚ ਰੋਜ਼ ਗੱਲਬਾਤ ਹੋਣ ਲੱਗੀ। ਪਹਿਲਾਂ ਉਹ ਮੈਨੂੰ ਬੁਲਾਉਂਦਾ ਨਹੀਂ ਸੀ, ਸਿਰਫ ਵੇਖਦਾ ਸੀ, ਪਰ ਹੁਣ ਮੇਰੇ ਕੋਲ ਆ ਕੇ ਬੈਠ ਜਾਂਦਾ ਸੀ ਤੇ ਮੈਨੂੰ ਕਹਿ ਦਿੰਦਾ ਸੀ, ਭਾਬੀ ਜੀ ਚਾਹ ਲਿਆ ਦਿਓ, ਠੰਡ ਬੜੀ ਆ। ਮੈਨੂੰ ਵੀ ਉਹਦੇ ਨਾਲ ਗੱਲਾਂ ਕਰਨੀਆਂ ਬਹੁਤ ਚੰਗੀਆਂ ਲੱਗਦੀਆਂ ਸੀ। ਉਹਦੀ ਮੇਰੇ ਘਰ ਵਾਲੇ ਨਾਲ ਵਧੀਆ ਬਣਦੀ ਸੀ ਤੇ ਮੇਰਾ ਘਰ ਵਾਲਾ ਕਹਿੰਦਾ ਸੀ ਕਿ ਇਹ ਆਪਣੇ ਘਰ ਦਾ ਬੰਦਾ ਹੀ ਆ, ਇਹਨੂੰ ਚਾਹ ਪਾਣੀ ਪਿਆ ਦਿਆ ਕਰ। ਇਸੇ ਕਰਕੇ ਉਹ ਬਿਨਾਂ ਸੰਗੇ ਹੀ ਮੇਰੇ ਕੋਲ ਚੁੱਲ੍ਹੇ ਅੱਗੇ ਆ ਕੇ ਬੈਠ ਜਾਂਦਾ ਸੀ। ਸਾਡੇ ਵਿੱਚ ਗੱਲਾਂ ਬਾਤਾਂ ਜ਼ਿਆਦਾ ਹੀ ਵੱਧ ਗਈਆਂ ਸੀ। ਉਹ ਰੋਜ਼ ਮੇਰੇ ਕੋਲ ਚਾਹ ਪੀ ਕੇ ਹੀ ਜਾਂਦਾ ਸੀ। ਇੱਕ ਦਿਨ ਤਾਂ ਮੈਂ ਟੀਵੀ ਵੇਖ ਰਹੀ ਸੀ ਤੇ ਜਦੋਂ ਹੈਪੀ ਦੁੱਧ ਦੇਣ ਆਇਆ ਤਾਂ ਉਹ ਮੇਰੇ ਕੋਲ ਅੰਦਰ ਬੈਠ ਗਿਆ ਤੇ ਮੇਰੇ ਕੋਲੋਂ ਬਿਨਾਂ ਪੁੱਛੇ ਮੇਰੇ ਕੰਬਲ 'ਚ ਵੜ ਗਿਆ। ਉਸ ਦਿਨ ਬਾਹਰ ਧੁੰਦ ਬਹੁਤ ਸੀ ਤੇ ਠੰਡ ਵੀ ਬੜੀ ਪੈਂਦੀ ਸੀ ਤੇ ਮੈਨੂੰ ਕਹਿਣ ਲੱਗਾ ਕਿ ਅੱਜ ਤਾਂ ਮੈਂ ਇੱਥੇ ਬੈਠ ਕੇ ਚਾਹ ਪੀ ਕੇ ਜਾਊਂਗਾ, ਤੁਸੀਂ ਚਾਹ ਲੈ ਕੇ ਆਓ। ਜਦੋਂ ਮੇਰੇ ਕੰਬਲ 'ਚ ਆ ਕੇ ਬੈਠ ਗਿਆ ਤੇ ਮੈਨੂੰ ਥੋੜ੍ਹਾ ਅਜੀਬ ਲੱਗਾ, ਪਰ ਮੇਰੇ ਘਰ ਦੇ ਉਹਦਾ ਜ਼ਿਆਦਾ ਕਰਦੇ ਸੀ, ਇਸ ਕਰਕੇ ਮੈਂ ਵੀ ਉਹਨੂੰ ਕੁਝ ਨਹੀਂ ਕਹਿੰਦੀ ਸੀ ਤੇ ਮੈਨੂੰ ਵੀ ਉਹ ਬੜਾ ਚੰਗਾ ਲੱਗਦਾ ਸੀ। ਪਰ ਮੈਂ ਆਪਣੇ ਦਿਲ ਦੀ ਗੱਲ ਉਹਨੂੰ ਨਹੀਂ ਦੱਸ ਸਕਦੀ ਸੀ। ਉਹ ਮੇਰੇ ਨਾਲ ਰੋਜ਼ ਆਪਣਾ ਟਾਈਮ ਬਿਤਾਉਂਦਾ ਸੀ। ਇੱਦਾਂ ਮੇਰਾ ਘਰ ਵਾਲਾ ਵੀ ਮੇਰੇ ਨਾਲ ਗੱਲਾਂ ਨਹੀਂ ਕਰਦਾ ਸੀ, ਇਸ ਕਰਕੇ ਮੈਨੂੰ ਉਹਦੇ ਕੋਲ ਬੈਠਣਾ ਬੜਾ ਚੰਗਾ ਲੱਗਦਾ ਸੀ। ਜਦੋਂ ਮੈਂ ਹੈਪੀ ਲਈ ਚਾਹ ਲੈ ਕੇ ਆਈ ਤਾਂ ਉਹ ਕੰਬਲ 'ਚ ਬੈਠਾ ਸੀ ਤੇ ਮੈਂ ਵੀ ਉਹਦੇ ਕੋਲ ਬੈਠ ਗਈ ਤੇ ਮੈਂ ਉਹਦੇ ਨਾਲ ਗੱਲਾਂ ਕਰਨ ਲੱਗ ਗਈ ਤੇ ਮੈਂ ਉਹਨੂੰ ਪੁੱਛਣ ਲੱਗੀ ਕਿ ਤੁਸੀਂ ਕਿੰਨੇ ਟਾਈਮ ਤੋਂ ਇਹ ਕੰਮ ਕਰਦੇ ਹੋ?
ਤਾਂ ਉਹ ਕਹਿਣ ਲੱਗਾ ਕਿ ਮੈਂ ਤਾਂ ਜਦੋਂ ਦਾ ਸਕੂਲੋਂ ਹਟਿਆ ਉਦੋਂ ਤੋਂ ਬਸ ਦੋਧੀ ਦਾ ਕੰਮ ਹੀ ਕਰਦਾ ਆ। ਅਸੀਂ ਦੋਵੇਂ ਗੱਲਾਂ ਕਰ ਰਹੇ ਸੀ ਕਿ ਹੌਲੀ-ਹੌਲੀ ਮੇਰੇ ਪੈਰ ਵੀ ਕੰਬਲ ਵਿੱਚ ਚਲੇ ਗਏ, ਕਿਉਂਕਿ ਠੰਡ ਬਹੁਤ ਜ਼ਿਆਦਾ ਸੀ। ਮੇਰੇ ਕੋਲੋਂ ਇਸ ਤਰ੍ਹਾਂ ਬੈਠਿਆ ਹੀ ਨਹੀਂ ਗਿਆ। ਮੈਂ ਵੀ ਕੰਬਲ ਲੈ ਕੇ ਬੈਠ ਗਈ। ਜਦੋਂ ਹੀ ਮੇਰੇ ਪੈਰ ਉਹਦੇ ਪੈਰਾਂ ਨਾਲ ਟੱਚ ਹੋਏ ਤੇ ਮੈਨੂੰ ਅਜੀਬ ਜਿਹੀ ਫੀਲਿੰਗ ਆਈ। ਉਹ ਜਾਣ-ਜਾਣ ਕੇ ਗੱਲਾਂ ਕਰਦਾ ਕਰਦਾ ਮੇਰੇ ਪੈਰਾਂ ਨੂੰ ਟੱਚ ਕਰ ਰਿਹਾ ਸੀ। ਉਹ ਗੱਲਾਂ ਇਸ ਤਰ੍ਹਾਂ ਕਰ ਰਿਹਾ ਸੀ ਜਿਵੇਂ ਉਹਦੇ ਪੈਰ ਆਪਣੇ ਆਪ ਮੇਰੇ ਪੈਰਾਂ ਨਾਲ ਲੱਗ ਰਹੇ ਹੋਣ, ਜਿਵੇਂ ਉਹ ਇਸ ਗੱਲ ਤੋਂ ਅਣਜਾਣ ਹੋਵੇ। ਪਰ ਮੈਨੂੰ ਪਤਾ ਸੀ ਉਹ ਇਸ ਤਰ੍ਹਾਂ ਜਾਣ ਬੁੱਝ ਕੇ ਕਰ ਰਿਹਾ ਸੀ। ਮੈਂ ਵੀ ਉਹਨੂੰ ਕੁਝ ਨਾ ਕਿਹਾ। ਉਹ ਹੌਲੀ-ਹੌਲੀ ਮੇਰੇ ਨੇੜੇ ਹੁੰਦਾ ਗਿਆ। ਉਹ ਮੈਨੂੰ ਕਹਿਣ ਲੱਗਾ ਕਿ ਮੈਨੂੰ ਲੱਗਦਾ ਤੁਹਾਨੂੰ ਬਹੁਤ ਜ਼ਿਆਦਾ ਹੀ ਠੰਡ ਲੱਗ ਰਹੀ ਆ, ਮੈਂ ਤੁਹਾਨੂੰ ਨਿੱਘ ਦੇਣ ਦੀ ਕੋਸ਼ਿਸ਼ ਕਰ ਰਿਹਾ ਆ। ਉਹ ਇਸ ਗੱਲ ਦੇ ਬਹਾਨੇ ਮੇਰੇ ਨੇੜੇ ਹੋ ਰਿਹਾ ਸੀ। ਜਦੋਂ ਜਦੋਂ ਸਾਡੀ ਨਜ਼ਦੀਕੀ ਵੱਧਦੀ ਗਈ, ਮੇਰੀਆਂ ਫੀਲਿੰਗਾਂ ਬਾਹਰ ਆ ਰਹੀਆਂ ਸੀ। ਸਮਝ ਨਹੀਂ ਲੱਗ ਰਿਹਾ ਸੀ ਕਿ ਮੈਂ ਕੀ ਕਰਾਂ, ਉਹਨੂੰ ਰੋਕਾਂ ਜਾਂ ਫਿਰ ਉਹਦੇ ਨਾਲ ਸਹਿਮਤ ਹੋ ਜਾਵਾਂ। ਹੌਲੀ-ਹੌਲੀ ਉਹਨੇ ਮੇਰੇ ਮੋਢੇ 'ਤੇ ਆਪਣਾ ਹੱਥ ਰੱਖ ਲਿਆ ਤੇ ਮੈਨੂੰ ਕਹਿਣ ਲੱਗਾ, ਭਾਬੀ ਜੀ ਤੁਸੀਂ ਤਾਂ ਇੱਕਦਮ ਠੰਡ 'ਚ ਠਰੇ ਪਏ ਹੋ। ਇਸ ਤਰ੍ਹਾਂ ਕਹਿ ਕੇ ਉਹਨੇ ਮੈਨੂੰ ਕਦੋਂ ਆਪਣੇ ਸੀਨੇ ਲਾ ਲਿਆ ਪਤਾ ਹੀ ਨਹੀਂ ਲੱਗਿਆ। ਤੇ ਮੈਨੂੰ ਉਹਦੇ ਸੀਨੇ ਲੱਗ ਕੇ ਇੰਨਾ ਜ਼ਿਆਦਾ ਸਕੂਨ ਮਿਲਿਆ ਕਿ ਮੈਂ ਉਹਦੇ ਕੋਲੋਂ ਪਰੇ ਨਹੀਂ ਹੋ ਸਕੀ। ਮੈਂ ਨਾ ਚਾਹੁੰਦੇ ਹੋਏ ਵੀ ਬਸ ਉਹਦੇ ਨਾਲ ਲੱਗ ਕੇ ਬੈਠੀ ਰਹੀ। ਅਸੀਂ ਦੋਵੇਂ ਜਾਣੇ ਇੱਕ ਦੂਜੇ ਦੀ ਗੋਦੀ ਦਾ ਆਨੰਦ ਲੈ ਰਹੇ ਸੀ। ਜਦੋਂ ਮੈਂ ਉਹਦੇ ਸੀਨੇ ਨਾਲ ਲੱਗੀ ਹੋਈ ਸੀ ਤਾਂ ਉਹ ਮੈਨੂੰ ਦੱਸਣ ਲੱਗਾ ਕਿ ਦੇਖੋ ਮੇਰਾ ਦਿਲ ਕਿੰਨੇ ਜ਼ੋਰ-ਜ਼ੋਰ ਨਾਲ ਧੜਕ ਰਿਹਾ, ਇਹ ਦਿਲ ਸਿਰਫ ਤੁਹਾਡੇ ਲਈ ਧੜਕ ਰਿਹਾ। ਮੈਂ ਮੁਸਕਰਾਉਂਦੇ ਹੋਏ ਕਿਹਾ ਕਿ ਦਿਲ ਤਾਂ ਮੇਰਾ ਵੀ ਬਹੁਤ ਜ਼ੋਰ ਨਾਲ ਧੜਕ ਰਿਹਾ ਤੇ ਮੈਨੂੰ ਡਰ ਵੀ ਬਹੁਤ ਲੱਗ ਰਿਹਾ। ਹੈਪੀ ਮੈਨੂੰ ਕਹਿਣ ਲੱਗਾ, ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂ ਆ, ਮੈਂ ਤੁਹਾਡੇ ਨਾਲ ਆ। ਹੈਪੀ ਮੈਨੂੰ ਕਹਿਣ ਲੱਗਾ, ਤੁਹਾਨੂੰ ਮੇਰੇ ਨਾਲ ਟਾਈਮ ਬਿਤਾ ਕੇ ਕਿੱਦਾਂ ਦਾ ਫੀਲ ਹੁੰਦਾ ਆ? ਮੈਨੂੰ ਤਾਂ ਬਹੁਤ ਵਧੀਆ ਲੱਗਦਾ ਆ। ਤੇ ਮੈਂ ਕਿਹਾ ਮੈਨੂੰ ਵੀ ਤੇਰੇ ਨਾਲ ਟਾਈਮ ਬਿਤਾ ਕੇ ਸਕੂਨ ਜਿਹਾ ਮਿਲ ਜਾਂਦਾ ਆ, ਕਿਉਂਕਿ ਮੇਰਾ ਘਰ ਵਾਲਾ ਕਾਲਾ ਤਾਂ ਮੇਰੇ ਕੋਲੋਂ ਬਹੁਤ ਘੱਟ ਬੈਠਦਾ ਸੀ। ਉਹ ਤਾਂ ਬਸ ਕੰਮ 'ਚ ਹੀ ਲੱਗਾ ਰਹਿੰਦਾ ਸੀ ਤੇ ਮੇਰੀਆਂ ਫੀਲਿੰਗਾਂ ਉਹ ਬਿਲਕੁਲ ਨਹੀਂ ਸਮਝਦਾ। ਤਾਂ ਹੈਪੀ ਮੇਰਾ ਹੱਥ ਫੜ ਕੇ ਮੈਨੂੰ ਕਹਿਣ ਲੱਗਾ ਕਿ ਤੁਸੀਂ ਫਿਕਰ ਨਾ ਕਰੋ, ਤੁਹਾਡੀਆਂ ਸਾਰੀਆਂ ਫੀਲਿੰਗਾਂ ਮੈਂ ਸਮਝਦਾ ਆਂ ਤੇ ਮੈਂ ਹਮੇਸ਼ਾ ਤੁਹਾਡੇ ਨਾਲ ਆਂ। ਬਸ ਤੁਸੀਂ ਮੇਰੇ ਨਾਲ ਇਸ ਤਰ੍ਹਾਂ ਰਜ਼ਾਮੰਦ ਰਹੋ ਤੇ ਆਪਣੀ ਗੱਲ ਕਦੇ ਕਿਸੇ ਕੋਲੇ ਬਾਹਰ ਨਾ ਕੱਢਿਓ। ਮੈਂ ਕਿਹਾ ਮੇਰਾ ਕਿਹੜਾ ਦਿਮਾਗ ਖਰਾਬ ਆ ਜੋ ਮੈਂ ਆਪਣੀ ਗੱਲ ਬਾਹਰ ਕੱਢਾਂਗੀ, ਬਸ ਮੈਨੂੰ ਡਰ ਲੱਗ ਰਿਹਾ ਕਿਉਂਕਿ ਮੈਂ ਵਿਆਹੀ ਹੋਈ ਔਰਤ ਆਂ ਤੇ ਤੂੰ ਇੱਕ ਕੁਆਰਾ ਮੁੰਡਾ ਆਂ ਤੇ ਮੇਰੇ ਸਹੁਰਿਆਂ ਦੇ ਪਿੰਡ ਦਾ ਆਂ, ਇਸੇ ਗੱਲ ਤੋਂ ਮੈਨੂੰ ਡਰ ਲੱਗਦਾ ਆ। ਉਹ ਮੈਨੂੰ ਕਹਿਣ ਲੱਗਾ ਕਿ ਜਦੋਂ ਆਪਾਂ ਇੱਕ ਦੂਜੇ ਨੂੰ ਚਾਹੁੰਦੇ ਆ ਤਾਂ ਫਿਰ ਡਰਨ ਦੀ ਕੀ ਲੋੜ ਆ, ਲੋਕ ਤਾਂ ਬਹੁਤ ਕੁਝ ਕਹਿੰਦੇ ਹੁੰਦੇ ਆ, ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂ ਆ, ਬਸ ਤੁਸੀਂ ਮੇਰੇ ਨਾਲ ਇਸੇ ਤਰ੍ਹਾਂ ਰਜ਼ਾਮੰਦ ਰਹੋ, ਮੈਂ ਤੁਹਾਨੂੰ ਹਮੇਸ਼ਾ ਖੁਸ਼ ਕਰਦਾ ਰਹਾਂਗਾ। ਇੰਨੀਆਂ ਗੱਲਾਂ ਕਰਦਾ ਹੋਇਆ ਉਹ ਮੈਨੂੰ ਕਹਿਣ ਲੱਗਾ, ਚੱਲ ਹੁਣ ਮੈਨੂੰ ਜਾਣ ਦਿਓ, ਹੁਣ ਮੈਂ ਅੱਗੇ ਵੀ ਦੁੱਧ ਦੇਣ ਜਾਣਾ ਆ। ਪਰ ਮੇਰਾ ਬਿਲਕੁਲ ਵੀ ਉਹਦੇ ਕੋਲੋਂ ਦੂਰ ਹੋਣ ਨੂੰ ਦਿਲ ਨਹੀਂ ਕਰਦਾ ਸੀ। ਮੈਂ ਉਹਨੂੰ ਕਿਹਾ ਕਿ ਥੋੜ੍ਹਾ ਟਾਈਮ ਹੋਰ ਰੁਕ ਜਾਓ। ਉਹ ਕਹਿਣ ਲੱਗਿਆ, ਆਹ ਮੇਰਾ ਮੋਬਾਈਲ ਨੰਬਰ ਰੱਖ ਲਓ, ਹੁਣ ਆਪਾਂ ਫੋਨ 'ਤੇ ਗੱਲਾਂ ਕਰਿਆ ਕਰਾਂਗੇ। ਇਸ ਤਰ੍ਹਾਂ ਸਾਡਾ ਰਿਸ਼ਤਾ ਬਣ ਗਿਆ ਤੇ ਅਸੀਂ ਦੋਵੇਂ ਇੱਕ ਦੂਜੇ ਨਾਲ ਬਹੁਤ ਖੁਸ਼ ਸੀ।
ਉਹ ਜਦੋਂ ਵੀ ਸਾਡੇ ਘਰ ਆਉਂਦਾ ਸੀ ਤਾਂ ਮੇਰੇ ਚਿਹਰੇ 'ਤੇ ਅਲੱਗ ਹੀ ਰੌਣਕ ਆ ਜਾਂਦੀ ਸੀ। ਮੈਂ ਉਹਨੂੰ ਸਵੇਰ ਤੋਂ ਹੀ ਉਡੀਕਣ ਲੱਗ ਜਾਂਦੀ ਸੀ ਕਿ ਕਦੋਂ ਉਹ ਦੁੱਧ ਦੇਣ ਆਵੇ ਤੇ ਮੈਂ ਉਹਦੇ ਨਾਲ ਗੱਲਬਾਤ ਕਰਾਂ। ਬਸ ਉਹਦੇ ਨਾਲ ਗੱਲਾਂ ਬਾਤਾਂ ਮੈਂ ਖੁੱਲ੍ਹ ਕੇ ਕਰ ਲੈਂਦੀ ਸੀ। ਕਾਲਾ ਤਾਂ ਮੇਰੀ ਗੱਲ ਸੁਣਦਾ ਹੀ ਨਹੀਂ ਸੀ। ਕਾਲੇ ਨੂੰ ਤਾਂ ਬਸ ਰਾਤ ਨੂੰ ਸ਼ਰਾਬ ਪੀ ਕੇ ਜਲਦੀ ਨੀਂਦ ਆ ਜਾਂਦੀ ਸੀ। ਉਹ ਮੇਰੀਆਂ ਲੋੜਾਂ ਨਹੀਂ ਪੂਰੀਆਂ ਕਰਦਾ ਸੀ। ਉਹ ਬਸ ਸਿਰਫ ਆਪਣੇ ਬਾਰੇ ਸੋਚਦਾ ਸੀ। ਉਹ ਕਦੇ-ਕਦੇ ਹੀ ਮੇਰੇ ਨਾਲ ਪਿਆਰ ਕਰਦਾ ਸੀ, ਨਹੀਂ ਤਾਂ ਬਸ ਸ਼ਰਾਬ ਪੀ ਕੇ ਪੈ ਜਾਂਦਾ ਸੀ। ਉਹਦੀ ਮੱਤ ਥੋੜ੍ਹੀ ਟੇਢੀ ਜਿਹੀ ਸੀ। ਉਹਨੂੰ ਇੰਨੀ ਅਕਲ ਨਹੀਂ ਸੀ ਕਿ ਮੇਰੀ ਘਰਵਾਲੀ ਦੀਆਂ ਵੀ ਕੁਝ ਲੋੜਾਂ ਨੇ ਤੇ ਸਾਰਾ ਦਿਨ ਤਾਂ ਮੈਂ ਖੇਤ 'ਚ ਲੰਘਾ ਦਿੰਦਾ ਆ ਤੇ ਸ਼ਾਮ ਨੂੰ ਘਰ ਆਉਣਾ ਤੇ ਰੋਟੀ ਖਾ ਕੇ ਡੱਕ ਕੇ ਪੈ ਜਾਂਦਾ ਸੀ। ਹੁਣ ਮੇਰਾ ਤੇ ਹੈਪੀ ਦਾ ਰਿਸ਼ਤਾ ਕਾਫੀ ਨਜ਼ਦੀਕੀ ਵਾਲਾ ਹੋ ਗਿਆ ਸੀ। ਅਸੀਂ ਦੋਵੇਂ ਜਾਣੇ ਫੋਨ 'ਤੇ ਗੱਲਾਂ ਕਰਦੇ ਰਹਿੰਦੇ ਸੀ। ਮੈਂ ਹੈਪੀ ਨੂੰ ਕਹਿੰਦੀ ਸੀ ਕਿ ਤੂੰ ਮੇਰੇ ਨਾਲ ਇੰਨਾ ਪਿਆਰ ਨਾ ਕਰਿਆ ਕਰ, ਕਿਉਂਕਿ ਕੱਲ੍ਹ ਨੂੰ ਤੇਰਾ ਵੀ ਵਿਆਹ ਹੋ ਜਾਣਾ ਆ ਤੇ ਮੈਂ ਇਕੱਲੀ ਰਹਿ ਜਾਣਾ ਆ, ਤੂੰ ਕਿਹੜਾ ਮੇਰੇ ਨਾਲ ਵਿਆਹ ਕਰਵਾਉਣਾ ਆ। ਤਾਂ ਹੈਪੀ ਕਹਿਣ ਲੱਗਾ, ਜੀ ਤੁਸੀਂ ਹਾਮੀ ਭਰੋ ਤਾਂ ਮੈਂ ਤੁਹਾਡੇ ਨਾਲ ਵਿਆਹ ਵੀ ਕਰਵਾ ਲਵਾਂਗਾ, ਮੈਂ ਤੁਹਾਨੂੰ ਸੱਚੀ ਦਿਲੋਂ ਪਿਆਰ ਕਰਦਾ ਆ। ਉਹ ਇਸ ਤਰ੍ਹਾਂ ਦਾਅਵੇ ਬਹੁਤ ਕਰਦਾ ਸੀ, ਪਰ ਫਿਰ ਵੀ ਮੇਰਾ ਮਨ ਕਦੇ-ਕਦੇ ਡੋਲ ਜਾਂਦਾ ਸੀ। ਮੈਨੂੰ ਤਾਂ ਸਿਰਫ ਇਹੀ ਹੁੰਦਾ ਸੀ ਕਿ ਕਿਤੇ ਉਹ ਮੇਰਾ ਫਾਇਦਾ ਲੈ ਕੇ ਮੈਨੂੰ ਛੱਡ ਨਾ ਦੇਵੇ। ਬਸ ਹੁਣ ਤਾਂ ਜਦੋਂ ਉਹਦੇ ਵਿਆਹ ਬਾਰੇ ਕਦੇ ਸੋਚ ਲੈਂਦੀ ਸੀ ਤਾਂ ਮਨ 'ਚ ਹੌਲ ਪੈਣ ਲੱਗ ਜਾਂਦੇ ਸੀ। ਮੈਂ ਉਹਨੂੰ ਆਪਣੇ ਤੋਂ ਦੂਰ ਨਹੀਂ ਕਰਨਾ ਚਾਹੁੰਦੀ ਸੀ। ਮੈਂ ਬਸ ਸਾਰੀ ਜ਼ਿੰਦਗੀ ਉਹਦੇ ਨਾਲ ਹੀ ਰਹਿਣਾ ਚਾਹੁੰਦੀ ਸੀ। ਜਿੰਨਾ ਸਕੂਨ ਮੈਨੂੰ ਉਹਦੇ ਕੋਲ ਮਿਲਦਾ ਸੀ, ਓਨਾ ਸਕੂਨ ਮੈਨੂੰ ਕਾਲੇ ਨਾਲ ਨਹੀਂ ਮਿਲਦਾ ਸੀ। ਹੁਣ ਚਾਹੇ ਕਾਲਾ ਮੇਰੇ ਨੇੜੇ ਵੀ ਲੱਗ ਜਾਵੇ, ਪਰ ਫਿਰ ਵੀ ਮੇਰਾ ਉਹਦੇ ਨਾਲ ਬੈਠਣ ਨੂੰ ਮਨ ਨਹੀਂ ਕਰਦਾ ਸੀ। ਮੇਰੀਆਂ ਅੱਖਾਂ ਬਸ ਹੈਪੀ ਨੂੰ ਹੀ ਲੱਭਦੀਆਂ ਰਹਿੰਦੀਆਂ ਸੀ। ਪਤਾ ਨਹੀਂ ਹੈਪੀ ਨੇ ਮੇਰੇ 'ਤੇ ਕੀ ਜਾਦੂ ਕਰ ਦਿੱਤਾ ਸੀ। ਮੈਂ ਦਿਨ ਰਾਤ ਬਸ ਹੈਪੀ ਬਾਰੇ ਹੀ ਸੋਚਦੀ ਰਹਿੰਦੀ ਸੀ। ਮੈਨੂੰ ਤਾਂ ਹੁਣ ਬਸ ਇਹ ਹੁੰਦਾ ਸੀ ਕਿ ਕਦੋਂ ਕਾਲਾ ਘਰੋਂ ਜਾਵੇ ਤੇ ਮੈਂ ਹੈਪੀ ਨੂੰ ਘਰ ਬੁਲਾਵਾਂ। ਇੱਕ ਦਿਨ ਹੈਪੀ ਮੈਨੂੰ ਨੀਂਦ ਦੀਆਂ ਗੋਲੀਆਂ ਦੇ ਕੇ ਗਿਆ ਤੇ ਮੈਨੂੰ ਕਹਿਣ ਲੱਗਾ ਕਿ ਰਾਤ ਨੂੰ ਮੈਂ ਤੈਨੂੰ ਮਿਲਣ ਆਵਾਂਗਾ, ਪਰ ਮੈਨੂੰ ਬਹੁਤ ਡਰ ਲੱਗ ਰਿਹਾ ਸੀ। ਹੈਪੀ ਕਹਿਣ ਲੱਗਾ ਕਿ ਮੈਂ ਪੂਰੀ ਰਾਤ ਤੇਰੇ ਨਾਲ ਬਿਤਾਉਣਾ ਚਾਹੁੰਦਾ ਆਂ ਤੇ ਇਸ ਰਾਤ ਨੂੰ ਮੈਂ ਬਹੁਤ ਯਾਦਗਾਰ ਬਣਾ ਦੂੰਗਾ। ਮੈਂ ਹੈਪੀ ਨੂੰ ਕਿਹਾ ਕਿ ਮੈਨੂੰ ਬੜਾ ਡਰ ਲੱਗਦਾ ਤੇ ਹੈਪੀ ਕਹਿਣ ਲੱਗਾ ਕਿ ਜਦੋਂ ਮੈਂ ਤੇਰੇ ਨਾਲ ਆ, ਤੈਨੂੰ ਡਰਨ ਦੀ ਕੀ ਲੋੜ ਆ, ਤੂੰ ਬਸ ਮੇਰੇ ਤੇ ਯਕੀਨ ਰੱਖ, ਇਹ ਗੋਲੀਆਂ ਵਿੱਚ ਬੜੀ ਪਾਵਰ ਆ, ਇਹਨਾਂ ਨੂੰ ਦੁੱਧ ਵਿੱਚ ਪਾ ਦੇਵੀਂ ਤੇ ਕਾਲੇ ਨੇ ਸਾਰੀ ਰਾਤ ਨਹੀਂ ਉੱਠਣਾ ਤੇ ਤੇਰੇ ਸਹੁਰੇ ਦਾ ਤਾਂ ਆਪਾਂ ਨੂੰ ਕੋਈ ਡਰ ਹੀ ਨਹੀਂ ਆ, ਉਹ ਤਾਂ ਵੈਸੇ ਵੀ ਸੌਂ ਜਾਂਦਾ ਆ, ਉਹ ਤਾਂ ਬਜ਼ੁਰਗ, ਉਹਨੇ ਕਿਹੜਾ ਉੱਠਣਾ ਆ, ਬਸ ਇਹ ਗੋਲੀਆਂ ਆਪਣੇ ਘਰ ਵਾਲੇ ਨੂੰ ਪਾ ਦੇਵੀਂ। ਤਾਂ ਮੈਂ ਉਹਨੂੰ ਕਿਹਾ ਕਿ ਫਿਰ ਵੀ ਕੀ ਪਤਾ ਹੁੰਦਾ ਬੰਦੇ ਦਾ, ਕਈ ਵਾਰ ਬੰਦੇ ਨੂੰ ਬਾਥਰੂਮ ਆ ਜਾਂਦਾ ਤੇ ਬੰਦਾ ਉੱਠ ਜਾਂਦਾ, ਮੈਂ ਤਾਂ ਆਪਣੇ ਸਹੁਰੇ ਨੂੰ ਵੀ ਪਾ ਦੂੰਗੀ। ਪਰ ਮੈਨੂੰ ਡਰ ਬਹੁਤ ਲੱਗ ਰਿਹਾ ਸੀ। ਪਰ ਮੈਨੂੰ ਹੈਪੀ ਨੂੰ ਮਿਲਣ ਲਈ ਦਿਲ 'ਚ ਖਿੱਚ ਵੀ ਬਹੁਤ ਸੀ। ਮੇਰਾ ਦਿਲ ਵੀ ਕਰਦਾ ਸੀ ਕਿ ਮੈਂ ਪੂਰੀ ਰਾਤ ਹੈਪੀ ਨਾਲ ਬਿਤਾਵਾਂ, ਕਿਉਂਕਿ ਮੇਰੇ ਦਿਲ 'ਚ ਬਹੁਤ ਅਰਮਾਨ ਸੀ। ਮੇਰਾ ਘਰ ਵਾਲਾ ਤਾਂ ਮੇਰੀ ਕੋਈ ਖੁਸ਼ੀ ਦਾ ਖਿਆਲ ਨਹੀਂ ਰੱਖਦਾ, ਜਿਸ ਕਰਕੇ ਮੈਂ ਹੈਪੀ ਨਾਲ ਆਪਣੇ ਸਾਰੇ ਚਾਅ ਪੂਰੇ ਕਰਨਾ ਚਾਹੁੰਦੀ ਸੀ।
ਉਸ ਦਿਨ ਰਾਤ ਨੂੰ ਮੈਂ ਨੀਂਦ ਵਾਲੀਆਂ ਗੋਲੀਆਂ ਆਪਣੇ ਘਰ ਵਾਲੇ ਨੂੰ ਪਾ ਦਿੱਤੀਆਂ ਤੇ ਆਪਣੇ ਸਹੁਰੇ ਨੂੰ ਅੱਧੀ ਗੋਲੀ ਪਾ ਦਿੱਤੀ ਤਾਂ ਕਿ ਉਹ ਵੀ ਨਾ ਉੱਠੇ। ਵੈਸੇ ਤਾਂ ਉਹ ਉੱਠਦਾ ਹੀ ਨਹੀਂ ਸੀ। ਹੁਣ ਰਾਤ ਨੂੰ ਹੈਪੀ ਮੇਰੇ ਘਰ ਆ ਗਿਆ ਸੀ ਤਾਂ ਅਸੀਂ ਪੂਰੀ ਰਾਤ ਇਕੱਠਿਆਂ ਨੇ ਬਿਤਾਈ ਤੇ ਮੈਨੂੰ ਹੈਪੀ ਨਾਲ ਰਾਤ ਬਿਤਾ ਕੇ ਬਹੁਤ ਵਧੀਆ ਲੱਗਿਆ। ਮੈਨੂੰ ਇਹੀ ਚਾਹਤ ਹੋਣ ਲੱਗੀ ਕਿ ਕਾਸ਼ ਮੇਰਾ ਹੈਪੀ ਨਾਲ ਵਿਆਹ ਹੋ ਜਾਂਦਾ, ਕਿਉਂਕਿ ਮੈਂ ਉਹਦੇ ਨਾਲ ਵੀ ਖੁਸ਼ ਰਹਿੰਦੀ ਸੀ। ਹੈਪੀ ਮੈਨੂੰ ਕਹਿਣ ਲੱਗਾ ਕਿ ਹੁਣ ਆਪਾਂ ਥੋੜ੍ਹੇ ਦਿਨਾਂ ਬਾਅਦ ਹੀ ਮਿਲਦੇ ਰਿਹਾ ਕਰਾਂਗੇ। ਬਸ ਮੇਰੇ ਦਿਮਾਗ 'ਚ ਹਮੇਸ਼ਾ ਇਹ ਗੱਲ ਚੱਲਦੀ ਰਹਿੰਦੀ ਸੀ ਕਿ ਜੇਕਰ ਹੈਪੀ ਦਾ ਵਿਆਹ ਹੋ ਗਿਆ, ਉਹ ਮੈਨੂੰ ਛੱਡ ਦੇਵੇਗਾ, ਕਿਉਂਕਿ ਮੈਂ ਤਾਂ ਪਹਿਲਾਂ ਹੀ ਵਿਆਹੀ ਹੋਈ ਹਾਂ। ਇਸ ਕਰਕੇ ਮੈਨੂੰ ਹੈਪੀ ਤੋਂ ਜ਼ਿਆਦਾ ਉਮੀਦ ਨਹੀਂ ਸੀ। ਸਾਡਾ ਮਿਲਣਾ ਮਿਲਾਉਣਾ ਲੱਗਿਆ ਰਹਿੰਦਾ ਸੀ ਕਿਉਂਕਿ ਹੈਪੀ ਸਾਡੇ ਘਰ ਆਉਂਦਾ ਰਹਿੰਦਾ ਸੀ। ਹੁਣ ਤਾਂ ਮੈਨੂੰ ਆਪ ਨੂੰ ਹੀ ਹੈਪੀ ਨੂੰ ਮਿਲਣ ਦੀ ਕਾਹਲੀ ਲੱਗੀ ਰਹਿੰਦੀ ਸੀ। ਮੈਂ ਉਹਦੇ ਤੋਂ ਥੋੜ੍ਹੇ ਦਿਨਾਂ ਬਾਅਦ ਹੀ ਨੀਂਦ ਦੀਆਂ ਗੋਲੀਆਂ ਮੰਗਵਾ ਲੈਂਦੀ ਸੀ ਤੇ ਰਾਤ ਨੂੰ ਗੋਲੀਆਂ ਪਾ ਕੇ ਮਿਲਦੇ ਰਹਿੰਦੇ ਸੀ। ਮੇਰੇ ਤੋਂ ਹੁਣ ਹੈਪੀ ਦਾ ਵਿਛੋੜਾ ਝੱਲਿਆ ਨਹੀਂ ਜਾਂਦਾ ਸੀ। ਬੇਸ਼ੱਕ ਮੈਨੂੰ ਹੈਪੀ ਕਹਿੰਦਾ ਸੀ ਕਿ ਮੈਂ ਤੇਰੇ ਨਾਲ ਵਿਆਹ ਕਰਵਾ ਲੂੰਗਾ, ਪਰ ਮੇਰੇ ਲਈ ਵੀ ਇਹ ਬਹੁਤ ਔਖਾ ਸੀ ਤੇ ਉਹਦੇ ਲਈ ਵੀ। ਇੱਕ ਦਿਨ ਹੈਪੀ ਰਾਤ ਨੂੰ ਮੈਨੂੰ ਮਿਲਣ ਆਇਆ ਤੇ ਮੈਨੂੰ ਇੱਕ ਪੁੜੀ ਜਿਹੀ ਫੜਾ ਕੇ ਗਿਆ। ਮੈਨੂੰ ਕਹਿਣ ਲੱਗਿਆ ਕਿ ਇਹ ਜ਼ਰੂਰੀ ਸਮਾਨ ਆ, ਇਹ ਤੂੰ ਸੰਭਾਲ ਕੇ ਰੱਖੀਂ, ਇਹ ਕਿਸੇ ਦੀ ਦਵਾਈ ਆ। ਮੈਂ ਕਿਹਾ ਠੀਕ ਆ। ਮੈਂ ਉਹਦੇ ਕੋਲੋਂ ਬਹੁਤ ਪੁੱਛਿਆ ਕਿ ਇਹ ਕੀ ਆ, ਪਰ ਉਹਨੇ ਮੈਨੂੰ ਨਾ ਦੱਸਿਆ। ਮੈਂ ਉਹਨੂੰ ਪਿਆਰ ਹੀ ਇੰਨਾ ਕਰਦੀ ਸੀ ਕਿ ਉਹਦੀ ਹਰ ਚੀਜ਼ ਮੇਰੇ ਲਈ ਬਹੁਤ ਕੀਮਤੀ ਸੀ। ਮੈਂ ਉਹਦੀ ਦਵਾਈ ਸਾਂਭ ਕੇ ਰੱਖ ਦਿੱਤੀ। ਹੈਪੀ ਮੈਨੂੰ ਕਹਿਣ ਲੱਗਿਆ ਕਿ ਆਪਾਂ ਬਾਹਰ ਮਿਲਦੇ ਆਂ, ਘਰ ਵਿੱਚ ਮਿਲ ਕੇ ਹੁਣ ਮੈਂ ਬੋਰ ਹੋ ਗਿਆ, ਆਪਾਂ ਕਿਤੇ ਘੁੰਮ ਕੇ ਆਵਾਂਗੇ। ਉਹਦੀ ਗੱਲ ਸੁਣ ਕੇ ਮੈਨੂੰ ਬੜੀ ਖੁਸ਼ੀ ਹੋਈ ਕਿਉਂਕਿ ਮੈਨੂੰ ਵੀ ਘੁੰਮਣ ਫਿਰਨ ਦਾ ਬੜਾ ਸ਼ੌਂਕ ਸੀ, ਪਰ ਮੈਂ ਕਦੇ ਵੀ ਕਾਲੇ ਨਾਲ ਘੁੰਮਣ ਨਹੀਂ ਗਈ ਸੀ। ਇਸ ਕਰਕੇ ਮੈਂ ਵੀ ਉਹਨੂੰ ਝੱਟ ਹਾਂ ਕਰ ਦਿੱਤੀ ਤੇ ਮੈਂ ਉਹਨੂੰ ਕਿਹਾ ਕਿ ਮੈਂ ਆਪਣੇ ਪੇਕਿਆਂ ਦਾ ਬਹਾਨਾ ਲਾ ਕੇ ਜਾਊਂਗੀ, ਪਰ ਤੁਹਾਨੂੰ ਥੋੜ੍ਹੇ ਦਿਨ ਵੇਟ ਕਰਨੀ ਪਊਗੀ। ਪਰ ਹੈਪੀ ਕਹਿ ਰਿਹਾ ਸੀ ਕਿ ਹੁਣ ਮੇਰੇ ਕੋਲ ਪੈਸੇ ਨੇ, ਫਿਰ ਇਹ ਪੈਸੇ ਖਰਚੇ ਜਾਣਗੇ, ਤੂੰ ਕੱਲ੍ਹ ਹੀ ਆਪਣੇ ਘਰ ਵਾਲੇ ਨੂੰ ਪੁੱਛ ਲਾ। ਮੈਂ ਉਸ ਦਿਨ ਰਾਤ ਨੂੰ ਹੀ ਕਾਲੇ ਨੂੰ ਪੁੱਛ ਲਿਆ ਕਿ ਮੈਂ ਆਪਣੇ ਪੇਕੇ ਜਾਣਾ, ਮੇਰੀ ਮਾਂ ਬਿਮਾਰ ਆ। ਕਾਲਾ ਮੈਨੂੰ ਕਹਿਣ ਲੱਗਾ ਕਿ ਆਪਾਂ ਦੋਵੇਂ ਜਾ ਕੇ ਪਤਾ ਲੈ ਆਵਾਂਗੇ, ਕਿਉਂਕਿ ਆਪਣੇ ਘਰ ਵੀ ਨਹੀਂ ਸਰਦਾ। ਮੈਂ ਕਿਹਾ ਨਹੀਂ ਨਹੀਂ, ਮੈਂ ਤਾਂ ਥੋੜ੍ਹੇ ਦਿਨ ਰਹਿ ਕੇ ਆਊਂਗੀ। ਕਾਲੇ ਨੇ ਮੇਰੇ ਸਹੁਰੇ ਕੋਲੋਂ ਪੁੱਛਿਆ ਤਾਂ ਮੇਰੇ ਸਹੁਰੇ ਨੇ ਵੀ ਕਹਿ ਦਿੱਤਾ ਕਿ ਚੱਲ ਕੋਈ ਗੱਲ ਨਹੀਂ, ਰਹਿ ਆਉਣ ਦੇ, ਇਹ ਕਿਹੜਾ ਪੇਕੇ ਜ਼ਿਆਦਾ ਜਾਂਦੀ ਆ ਵਿਚਾਰੀ। ਮੈਨੂੰ ਬਹੁਤ ਖੁਸ਼ੀ ਹੋਈ। ਸਭ ਤੋਂ ਪਹਿਲਾਂ ਮੈਂ ਫੋਨ ਕਰਕੇ ਹੈਪੀ ਨੂੰ ਇਹ ਗੱਲ ਦੱਸੀ। ਉਹ ਵੀ ਖੁਸ਼ ਹੋ ਗਿਆ ਕਿਉਂਕਿ ਉਹ ਵੀ ਮੇਰੇ ਨਾਲ ਘੁੰਮਣਾ ਚਾਹੁੰਦਾ ਸੀ। ਅਗਲੇ ਦਿਨ ਮੈਂ ਆਪਣੇ ਕੱਪੜੇ ਪੈਕ ਕੀਤੇ ਤੇ ਮੈਂ ਖੁਸ਼ੀ-ਖੁਸ਼ੀ ਆਪਣੇ ਘਰੋਂ ਚਲੀ ਗਈ। ਕਾਲਾ ਮੈਨੂੰ ਬੱਸ 'ਤੇ ਚੜ੍ਹਾ ਆਇਆ ਸੀ। ਉਹ ਮੈਨੂੰ ਕਹਿ ਰਿਹਾ ਸੀ ਕਿ ਮੈਂ ਤੈਨੂੰ ਛੱਡ ਆਉਣਾ, ਪਰ ਮੈਂ ਉਹਨੂੰ ਕਿਹਾ ਕਿ ਨਹੀਂ ਨਹੀਂ, ਮੈਂ ਆਪੇ ਚਲੀ ਜਾਊਂਗੀ, ਕਿਉਂਕਿ ਮੇਰੀ ਤਾਂ ਮੰਮੀ ਬਿਮਾਰ ਹੀ ਨਹੀਂ ਸੀ, ਮੈਂ ਤਾਂ ਇੱਕ ਬਹਾਨਾ ਮਾਰ ਕੇ ਚੱਲੀ ਸੀ। ਜੇ ਉਹ ਮੇਰੇ ਨਾਲ ਚੱਲ ਜਾਂਦਾ ਤਾਂ ਉਹਨੂੰ ਸਾਰੀ ਸੱਚਾਈ ਦਾ ਪਤਾ ਲੱਗ ਜਾਣਾ ਸੀ।
ਉੱਥੇ ਜਾ ਕੇ ਮੈਂ ਇੱਕ ਦਿਨ ਆਪਣੇ ਪੇਕੇ ਘਰ ਰਹੀ ਤੇ ਅਗਲੇ ਦਿਨ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਆਪਣੀ ਸਹੇਲੀ ਦੇ ਵਿਆਹ 'ਤੇ ਜਾਣਾ ਆ ਤੇ ਮੇਰੇ ਸਹੁਰਿਆਂ ਨੇ ਮੈਨੂੰ ਵਿਆਹ 'ਤੇ ਨਹੀਂ ਜਾਣ ਦੇਣਾ ਸੀ, ਇਸ ਕਰਕੇ ਮੈਂ ਉਹਨਾਂ ਨੂੰ ਵਿਆਹ 'ਤੇ ਜਾਣ ਦੀ ਗੱਲ ਨਹੀਂ ਦੱਸੀ ਤੇ ਤੁਸੀਂ ਵੀ ਨਾ ਦੱਸਿਓ, ਮੈਨੂੰ ਉੱਥੇ 2 ਦਿਨ ਲੱਗ ਜਾਣੇ ਆ। ਮੇਰੇ ਘਰਦਿਆਂ ਨੂੰ ਇਸ ਗੱਲ ਤੋਂ ਕੋਈ ਇਤਰਾਜ਼ ਨਹੀਂ ਸੀ। ਘਰਦੇ ਮੈਨੂੰ ਕਹਿਣ ਲੱਗੇ ਕੋਈ ਗੱਲ ਨਹੀਂ, ਤੂੰ ਚਲੀ ਜਾ। ਡੈਡੀ ਮੈਨੂੰ ਕਹਿਣ ਲੱਗੇ ਕਿ ਮੈਂ ਤੇਰੇ ਨਾਲ ਚੱਲਦਾ ਆ। ਮੈਂ ਕਿਹਾ ਨਹੀਂ ਨਹੀਂ ਡੈਡੀ, ਤੁਸੀਂ ਕਿੱਥੇ ਜਾਓਗੇ, ਤੁਸੀਂ ਤਕਲੀਫ ਨਾ ਕਰੋ, ਤੁਸੀਂ ਕਿੱਥੇ ਕੰਮ ਛੱਡੋਗੇ, ਨਾਲੇ ਅਸੀਂ ਕੁੜੀਆਂ ਕੁੜੀਆਂ ਉੱਥੇ ਆਪਣੀ ਗੱਪ-ਸ਼ੱਪ ਮਾਰਾਂਗੇ, ਇੰਨੇ ਟਾਈਮ ਬਾਅਦ ਤਾਂ ਇਕੱਠੇ ਹੋਣਾ ਆ। ਇਸ ਤਰ੍ਹਾਂ ਬਹਾਨਾ ਮਾਰ ਕੇ ਮੈਂ ਡੈਡੀ ਨੂੰ ਬਿਠਾ ਦਿੱਤਾ। ਡੈਡੀ ਮੈਨੂੰ ਬੱਸ ਚੜ੍ਹਾ ਆਏ ਤਾਂ ਮੈਂ ਉੱਥੋਂ ਚਲੀ ਗਈ ਤੇ ਅੱਗਿਓਂ ਮੈਨੂੰ ਹੈਪੀ ਆ ਕੇ ਗੱਡੀ 'ਚ ਬਿਠਾ ਕੇ ਲੈ ਗਿਆ। ਪੂਰੇ 2 ਦਿਨ ਅਸੀਂ ਹੋਟਲ 'ਚ ਗੁਜ਼ਾਰੇ। ਉਹ ਦਿਨ ਮੇਰੇ ਲਈ ਬਹੁਤ ਯਾਦਗਾਰ ਬਣ ਗਏ। ਹੈਪੀ ਨੇ ਮੈਨੂੰ ਬਹੁਤ ਸਾਰੇ ਕੱਪੜੇ ਵੀ ਦਵਾਏ। ਮੈਨੂੰ ਜੀਨ ਪਾਉਣ ਦਾ ਬੜਾ ਸ਼ੌਂਕ ਸੀ, ਉਹਨੇ ਮੈਨੂੰ ਉਹ ਸਭ ਵੀ ਦਵਾਇਆ ਤੇ ਉਹ ਮੈਨੂੰ ਹੱਸਣ ਲੱਗਾ ਕਿ ਤੇਰੇ ਸਹੁਰਿਆਂ ਨੇ ਇਹ ਕੱਪੜੇ ਪਾਉਣ ਤਾਂ ਦੇਣੇ ਨਹੀਂ। ਤਾਂ ਮੈਂ ਕਿਹਾ ਕੋਈ ਗੱਲ ਨਹੀਂ, ਜਦੋਂ ਮੈਂ ਤੇਰੇ ਨਾਲ ਘੁੰਮਣ ਆਇਆ ਕਰੂੰਗੀ ਉਦੋਂ ਤਾਂ ਇਹ ਕੱਪੜੇ ਪਾ ਲਿਆ ਕਰੂੰਗੀ, ਹੁਣ ਮੈਂ ਅਲਮਾਰੀ 'ਚ ਸਾਂਭ ਕੇ ਰੱਖ ਦਿਉਂਗੀ। ਜਦੋਂ ਅਸੀਂ ਹੋਟਲ 'ਚ ਗਏ ਤਾਂ ਹੈਪੀ ਨੇ ਮੇਰੇ ਨਾਲ ਆਪਣੀਆਂ ਫੋਟੋਆਂ ਵੀ ਕਲਿੱਕ ਕੀਤੀਆਂ, ਕਿਉਂਕਿ ਉਹ ਮੇਰੀਆਂ ਯਾਦਾਂ ਨੂੰ ਸਾਂਭ ਕੇ ਰੱਖਣਾ ਚਾਹੁੰਦਾ ਸੀ। ਉਹ ਕਹਿੰਦਾ ਸੀ ਕਿ ਜਦੋਂ ਵੀ ਮੈਨੂੰ ਤੇਰੀ ਯਾਦ ਆਇਆ ਕਰੂਗੀ ਤਾਂ ਮੈਂ ਫੋਟੋ ਵੇਖ ਲਿਆ ਕਰੂੰਗਾ, ਤਾਂ ਮੈਂ ਮਹਿਸੂਸ ਕਰਿਆ ਕਰੂੰਗਾ ਤੂੰ ਮੇਰੇ ਕੋਲ ਹੀ ਆ। ਹੁਣ ਮੈਂ ਆਪਣੇ ਪੇਕੇ ਘਰ ਵਾਪਸ ਆ ਗਈ ਸੀ ਤੇ ਉੱਥੋਂ ਮੈਂ ਸ਼ਾਮ ਨੂੰ ਹੀ ਆਪਣੇ ਸਹੁਰੇ ਘਰ ਚਲੀ ਗਈ ਸੀ। ਮੇਰਾ ਬਿਲਕੁਲ ਵੀ ਦਿਲ ਨਹੀਂ ਕਰਦਾ ਸੀ ਕਿ ਮੈਂ ਹੈਪੀ ਕੋਲੋਂ ਆਪਣੇ ਘਰ ਜਾਵਾਂ। ਹੁਣ ਤੱਕ ਘਰ ਵਿੱਚ ਜਾ ਕੇ ਵੀ ਮੇਰਾ ਮਨ ਨਹੀਂ ਲੱਗ ਰਿਹਾ ਸੀ। ਬਸ ਮੈਨੂੰ ਹੈਪੀ ਦੀ ਯਾਦ ਆ ਰਹੀ ਸੀ। ਮੈਂ ਹੈਪੀ ਨੂੰ ਇਹ ਗੱਲ ਫੋਨ 'ਤੇ ਵੀ ਦੱਸੀ ਤਾਂ ਹੈਪੀ ਕਹਿਣ ਲੱਗਾ ਕਿ ਇੱਦਾਂ ਨਹੀਂ ਕਰੀਦਾ, ਵੈਸੇ ਵੀ ਮੈਂ ਤੈਨੂੰ ਡੇਲੀ ਦਾ ਦੁੱਧ ਪਾਉਣ ਆਉਣਾ ਹੀ ਆ, ਤੂੰ ਮੇਰੇ ਦਰਸ਼ਨ ਰੋਜ਼ ਕਰਦੀ ਆ, ਹੋਰ ਤੈਨੂੰ ਕੀ ਚਾਹੀਦਾ ਆ, ਆਪਾਂ ਨੂੰ ਬਹੁਤ ਸੰਭਲ ਸੰਭਲ ਕੇ ਰਹਿਣਾ ਪੈਣਾ ਆ। ਬਸ ਮੇਰਾ ਦਿਲ ਕਰਦਾ ਸੀ ਕਿ ਮੈਂ ਹੈਪੀ ਦੇ ਘਰ ਹੀ ਚਲੀ ਜਾਵਾਂ ਤੇ ਸਾਰਾ ਦਿਨ ਉਹਦੇ ਕੋਲ ਹੀ ਰਹਾਂ। ਇੱਕ ਦਿਨ ਅਚਾਨਕ ਮੇਰੇ ਘਰ ਵਾਲੇ ਦੀ ਤਬੀਅਤ ਖਰਾਬ ਹੋ ਗਈ। ਮੈਂ ਉਹਨੂੰ ਡਾਕਟਰ ਦੇ ਲੈ ਗਈ। ਘਰ 'ਚ ਮੇਰਾ ਸਹੁਰਾ ਨਹੀਂ ਸੀ, ਉਹ ਹੌਲੀ ਹੌਲੀ ਤੁਰ ਕੇ ਡਾਕਟਰ ਦੇ ਜਾ ਰਿਹਾ ਸੀ ਤੇ ਮੈਂ ਉਹਦੇ ਨਾਲ ਚਲੀ ਗਈ। ਡਾਕਟਰ ਨੇ ਦੱਸਿਆ ਕਿ ਕਿਸੇ ਟੈਨਸ਼ਨ ਦੀ ਵਜ੍ਹਾ ਨਾਲ ਇਹਨਾਂ ਦਾ ਬਲੱਡ ਬਹੁਤ ਜ਼ਿਆਦਾ ਵੱਧ ਗਿਆ ਆ, ਪਰ ਮੈਨੂੰ ਨਹੀਂ ਸਮਝ ਲੱਗ ਰਿਹਾ ਸੀ ਕਿ ਉਹ ਕਿਸ ਗੱਲ ਦੀ ਟੈਨਸ਼ਨ ਲੈ ਰਿਹਾ ਸੀ, ਕਿਉਂਕਿ ਉਹ ਸਾਰਾ ਦਿਨ ਤਾਂ ਖੁਸ਼ ਰਹਿੰਦਾ ਸੀ ਤੇ ਕੰਮ ਕਰਦਾ ਰਹਿੰਦਾ ਸੀ। ਮੈਂ ਕਾਲੇ ਨੂੰ ਬਹੁਤ ਪੁੱਛਿਆ ਕਿ ਤੁਹਾਨੂੰ ਕਿਸ ਚੀਜ਼ ਦੀ ਟੈਨਸ਼ਨ ਆ, ਤਾਂ ਜੋ ਗੱਲ ਉਹਨੇ ਮੈਨੂੰ ਦੱਸੀ ਉਹ ਮੈਂ ਸੁਣ ਕੇ ਹੈਰਾਨ ਰਹਿ ਗਈ। ਕਾਲੇ ਨੇ ਮੈਨੂੰ ਦੱਸਿਆ ਕਿ ਕੋਈ ਪਿੰਡ 'ਚ ਬੰਦੇ ਮੈਨੂੰ ਪੁੱਛ-ਗਿੱਛ ਕਰ ਰਹੇ ਸੀ ਕਿ ਤੂੰ ਨਸ਼ਾ ਵੇਚਦਾ ਆ, ਕਿਉਂਕਿ ਪੁਲਿਸ ਵਾਲੇ ਤੇਰਾ ਘਰ ਪੁੱਛ ਰਹੇ ਸੀ। ਇਸ ਕਰਕੇ ਬਸ ਜਦੋਂ ਹੀ ਮੈਂ ਘਰ ਆਇਆ ਮੇਰਾ ਬਲੱਡ ਵੱਧ ਗਿਆ। ਉਹਦੀ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਈ, ਕਿਉਂਕਿ ਕਾਲਾ ਤਾਂ ਇੰਨਾ ਚੰਗਾ ਬੰਦਾ ਸੀ ਕਿ ਉਹ ਸ਼ਰਾਬ ਜ਼ਰੂਰ ਪੀ ਲੈਂਦਾ ਸੀ, ਪਰ ਨਸ਼ੇ ਵੱਲ ਤਾਂ ਉਹਨੇ ਕਦੇ ਵੇਖਿਆ ਵੀ ਨਹੀਂ ਸੀ। ਅਸੀਂ ਅਜੇ ਘਰ ਹੀ ਪਹੁੰਚੇ ਸੀ ਕਿ ਸਾਡੇ ਪਿੱਛੇ ਹੀ 2 ਪੁਲਿਸ ਵਾਲੇ ਆ ਗਏ।
ਤੇ ਉਹ ਕਹਿਣ ਲੱਗੇ ਕਿ ਤੁਹਾਡੇ ਘਰ ਤਲਾਸ਼ੀ ਕਰਨੀ ਆ ਕਿਉਂਕਿ ਤੁਹਾਡੇ ਘਰ ਨਸ਼ਾ ਆ, ਤੁਸੀਂ ਨਸ਼ਾ ਵੇਚਦੇ ਹੋ। ਮੈਂ ਬਹੁਤ ਕਿਹਾ ਕਿ ਇੱਦਾਂ ਦੀ ਕੋਈ ਗੱਲ ਨਹੀਂ, ਪਰ ਉਹ ਨਾ ਮੰਨੇ। ਫਿਰ ਸਾਨੂੰ ਵੀ ਕੋਈ ਡਰ ਨਹੀਂ ਸੀ, ਅਸੀਂ ਵੀ ਆਪਣੇ ਘਰ ਦੀ ਤਲਾਸ਼ੀ ਕਰਵਾ ਦਿੱਤੀ। ਪਰ ਮੈਂ ਹੈਰਾਨ ਰਹਿ ਗਈ ਜਦੋਂ ਸਾਡੇ ਘਰੋਂ ਨਸ਼ੇ ਦੀ ਪੁੜੀ ਲੱਭ ਗਈ, ਜੋ ਪੁੜੀ ਮੈਨੂੰ ਹੈਪੀ ਨੇ ਦਿੱਤੀ ਸੀ। ਮੈਂ ਤਾਂ ਉਹ ਪੁੜੀ ਵੇਖ ਕੇ ਹੈਰਾਨ ਰਹਿ ਗਈ। ਪੁਲਿਸ ਵਾਲਿਆਂ ਨੇ ਦੱਸਿਆ ਕਿ ਹੈਪੀ ਨਾਂ ਦਾ ਮੁੰਡਾ ਤੁਹਾਡੇ ਪਿੰਡੋਂ ਫੜਿਆ ਗਿਆ ਆ, ਜੋ ਨਸ਼ੇ ਦਾ ਕੰਮ ਕਰਦਾ ਸੀ, ਤੇ ਉਹਨੇ ਤੁਹਾਡਾ ਨਾਮ ਲਿਆ ਆ ਕਿ ਮੇਰਾ ਬਾਕੀ ਦਾ ਨਸ਼ਾ ਉਹਨਾਂ ਦੇ ਘਰ ਪਿਆ ਆ। ਕਾਲਾ ਮੇਰੇ ਮੂੰਹ ਵੱਲ ਵੇਖ ਰਿਹਾ ਸੀ ਤੇ ਮੈਂ ਨਜ਼ਰਾਂ ਝੁਕਾ ਕੇ ਖੜ੍ਹੀ ਸੀ। ਮੈਨੂੰ ਬੜਾ ਗੁੱਸਾ ਆ ਰਿਹਾ ਸੀ ਕਿ ਉਹ ਕਿੰਨਾ ਧੋਖੇਬਾਜ਼ ਨਿਕਲਿਆ, ਉਹਨੇ ਮੈਨੂੰ ਬਿਨਾਂ ਦੱਸੇ ਹੀ ਚਿੱਟਾ ਫੜਾ ਦਿੱਤਾ। ਚਿੱਟਾ ਇੱਕ ਪੁੜੀ 'ਚ ਸੀ। ਪੁਲਿਸ ਵਾਲਿਆਂ ਨੇ ਦੱਸਿਆ ਕਿ ਇਹਦੀ ਕੀਮਤ ਘੱਟੋ ਘੱਟ 1.5 ਲੱਖ ਰੁਪਏ ਆ। ਕਾਲਾ ਮੈਨੂੰ ਪੁੱਛ ਰਿਹਾ ਸੀ ਕਿ ਹੈਪੀ ਆਪਣੇ ਘਰ ਤਾਂ ਦੁੱਧ ਦੇਣ ਆਉਂਦਾ ਆ ਤੇ ਉਹ ਇਹ ਕਦੋਂ ਰੱਖ ਗਿਆ? ਮੈਂ ਕਿਹਾ ਮੈਨੂੰ ਨਹੀਂ ਪਤਾ ਉਹ ਕਦੋਂ ਰੱਖ ਗਿਆ। ਕਾਲਾ ਮੈਨੂੰ ਕਹਿਣ ਲੱਗਿਆ, ਪਰ ਇਹ ਤਾਂ ਆਪਣੀ ਅਲਮਾਰੀ 'ਚੋਂ ਨਿਕਲਿਆ ਆ ਤੇ ਹੈਪੀ ਕਿਹੜਾ ਆਪਣੀ ਅਲਮਾਰੀ ਫੋਲਦਾ ਫਿਰਦਾ ਆ, ਇਹ ਕਿਹਨੇ ਰੱਖਿਆ ਆ? ਕਾਲੇ ਨੂੰ ਮੇਰੇ 'ਤੇ ਸ਼ੱਕ ਹੋ ਗਿਆ ਤੇ ਕਾਲੇ ਨੂੰ ਪੁਲਿਸ ਵਾਲੇ ਫੜ ਕੇ ਲੈ ਗਏ। ਉਹਨੂੰ ਕਾਫੀ ਵੱਡੀ ਸਜ਼ਾ ਹੋਈ ਤੇ ਮੈਂ ਬਹੁਤ ਪਛਤਾ ਰਹੀ ਸੀ। ਉੱਧਰ ਹੈਪੀ ਵੀ ਜੇਲ੍ਹ ਵਿੱਚ ਸੀ ਤੇ ਕਾਲਾ ਵੀ, ਤੇ ਕਾਲੇ ਨੂੰ ਸਾਰੀ ਸੱਚਾਈ ਦਾ ਪਤਾ ਲੱਗ ਗਿਆ ਤੇ ਕਾਲਾ ਮੈਨੂੰ ਕਹਿ ਰਿਹਾ ਸੀ ਕਿ ਮੈਂ ਤੈਨੂੰ ਆਪਣੇ ਘਰ ਨਹੀਂ ਰੱਖਣਾ, ਮੈਨੂੰ ਸਮਝ ਆ ਗਈ ਕਿ ਤੇਰਾ ਹੈਪੀ ਨਾਲ ਜ਼ਰੂਰ ਕੋਈ ਰਿਸ਼ਤਾ ਹੋਊਗਾ, ਜੋ ਅੰਦਰ ਤੂੰ ਅਲਮਾਰੀ 'ਚ ਨਸ਼ਾ ਸਾਂਭ ਕੇ ਰੱਖਦੀ ਸੀ। ਮੈਨੂੰ ਕਿਸੇ ਨੇ ਕਿਹਾ ਵੀ ਸੀ ਕਿ ਹੈਪੀ ਤੇਰੀ ਘਰ ਵਾਲੀ ਨਾਲ ਗਲਤ ਆ, ਪਰ ਮੈਂ ਯਕੀਨ ਨਹੀਂ ਮੰਨਿਆ, ਪਰ ਅੱਜ ਮੈਨੂੰ ਯਕੀਨ ਹੋ ਗਿਆ ਆ। ਜਦੋਂ ਮੇਰਾ ਸਹੁਰਾ ਜੇਲ੍ਹ 'ਚ ਕਾਲੇ ਨਾਲ ਮੁਲਾਕਾਤ ਕਰਨ ਗਿਆ ਤਾਂ ਉਹਨੇ ਸਾਰਾ ਕੁਝ ਮੇਰੇ ਸਹੁਰੇ ਨੂੰ ਦੱਸ ਦਿੱਤਾ ਤੇ ਉਹਨੇ ਮੇਰੇ ਸਹੁਰੇ ਨੂੰ ਕਹਿ ਦਿੱਤਾ ਕਿ ਮੈਂ ਉਸ ਔਰਤ ਨੂੰ ਘਰ 'ਚ ਨਹੀਂ ਰੱਖਣਾ। ਕਾਫੀ ਟਾਈਮ ਜੇਲ੍ਹ ਕੱਟਣ ਤੋਂ ਬਾਅਦ ਉਹ ਦੋਵੇਂ ਬਾਹਰ ਆ ਗਏ ਸੀ। ਜਦੋਂ ਉਹ ਬਾਹਰ ਆ ਗਿਆ ਸੀ ਤਾਂ ਮੈਂ ਹੈਪੀ ਨਾਲ ਇਸ ਬਾਰੇ ਗੱਲ ਕੀਤੀ ਤਾਂ ਹੈਪੀ ਨੇ ਮੈਨੂੰ ਆਪਣੇ ਨਾਲ ਰੱਖਣ ਤੋਂ ਮਨ੍ਹਾ ਕਰ ਦਿੱਤਾ। ਉਹ ਮੈਨੂੰ ਕਹਿਣ ਲੱਗਾ ਕਿ ਮੈਂ ਕੁਆਰਾ ਵਿਆਹੀ ਵਰੀ ਨਾਲ ਵਿਆਹ ਕਿਉਂ ਕਰਵਾਊਂਗਾ, ਉਹ ਤਾਂ ਮੈਂ ਤੇਰੀ ਲੋੜ ਪੂਰੀ ਕਰਨ ਲਈ ਤੇਰੇ ਕੋਲ ਆਉਂਦਾ ਸੀ। ਹੁਣ ਮੈਂ ਆਪਣੇ ਪੇਕੇ ਘਰ ਰਹਿ ਰਹੀ ਹਾਂ। ਕਾਲੇ ਨੇ ਮੈਨੂੰ ਪੇਕੇ ਭੇਜ ਦਿੱਤਾ ਸੀ। ਮੈਂ ਆਪਣੇ ਕੀਤੇ 'ਤੇ ਬਹੁਤ ਪਛਤਾ ਰਹੀ ਹਾਂ। ਹੈਪੀ ਨੇ ਮੈਨੂੰ ਆਪਣੇ ਮਤਲਬ ਲਈ ਵਰਤ ਲਿਆ ਤੇ ਵਰਤ ਕੇ ਛੱਡ ਦਿੱਤਾ, ਕਿਉਂਕਿ ਉਹਨੇ ਵਿਆਹੀ ਹੋਈ ਔਰਤ ਨੂੰ ਐਕਸੈਪਟ ਨਹੀਂ ਕੀਤਾ। ਹੁਣ ਮੈਂ ਆਪਣੇ ਪੇਕੇ ਘਰ ਵੀ ਬਹੁਤ ਤਾਨੇ ਮਿਹਣੇ ਲੈ ਰਹੀ ਹਾਂ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।